ਦੇਖੋ ਜੀ, ਉਸ ਤੋਂ ਬਾਅਦ ਆ ਗਏ ਅਸੀਂ ਗਿਆ। ਤਾਂ ਗਿਆ ਦੇਖੋ, ਸ਼ਾਮ ਪੈ ਗਈ ਹੈ। ਗਿਆ ਦੀ ਲੋਕਲ ਮੰਡੀਆਂ, ਸਬਜ਼ੀਆਂ, ਸਬਜ਼ੀ ਮੰਡੀ ਵੱਜਦੀ ਹੈ ਗਿਆ ਦੀ ਕਚਹਿਰੀ ਦੇ ਕੋਲੇ। ਲੋਕਲ ਮੰਡੀ 'ਚ ਰਾਤ ਨੂੰ ਵੀ ਭੀੜ ਹੁੰਦੀ ਹੈ ਪੂਰੀ। ਮਿਰਚਾਂ ਵਗੈਰਾ, ਲੋਕ ਮਿਰਚਾਂ ਜ਼ਿਆਦਾ ਖਾਂਦੇ ਆ ਇੱਧਰ। ਫਰੂਟ ਵਗੈਰਾ ਤਾਂ ਮੈਂ ਘੱਟ ਦੇਖੇ ਆ। ਮਿਰਚਾਂ, ਧਨੀਆ, ਗੋਭੀ। ਗੋਭੀ ਇੱਧਰ ਕਿਲੋ ਦੇ ਹਿਸਾਬ ਨਾਲ ਨਹੀਂ, ਇੱਧਰ ਫੁੱਲ ਦੇ ਹਿਸਾਬ ਨਾਲ ਦਿੰਦੇ ਆ। 30 ਰੁਪਏ ਦਾ ਫੁੱਲ, 40 ਰੁਪਏ ਦਾ ਫੁੱਲ।
करेला आधा किलो पीस।
ਕਰੇਲਾ।
कैसे पौवा पड़ा? ये पीस में पौवा दे रहे हैं।
सरसों, पालक, मेथी, 10 का, 10 का, 10 का।
ਇਹ ਲੋਕਲ ਮਾਰਕੀਟ ਦੇਖੋ, ਕਿੱਡੀਆਂ ਕਿੱਡੀਆਂ ਅੱਲਾਂ।
ये गोभी 20 रुपये, गोभी 20 रुपये।
ਟਮਾਟਰ, ਲੋਕਲ ਟਮਾਟਰ। क्या है सर ये? ਪਨੀਰ
200 रुपये केजी।
200 ਰੁਪਏ ਕੇਜੀ। ਪਨੀਰ ਵਿਕੀ ਜਾਂਦਾ ਰੋਡ ਤੇ, ਬਾਏ ਰੋਡ, 200 ਰੁਪਏ ਕਿਲੋ। ਇੱਥੇ ਲੋਕਲ ਆ ਜਾਂਦੇ ਆ ਲੋਕ ਆਪਣੀਆਂ ਸਬਜ਼ੀਆਂ ਵੇਚਣ, ਸਬਜ਼ੀਆਂ ਵੀ ਵਿਕ ਜਾਂਦੀਆਂ ਉਹਨਾਂ ਦੀਆਂ। ਸ਼ਾਮ ਨੂੰ ਪੂਰੀ ਭਖਦੀ ਹੈ ਮੰਡੀ ਇੱਥੇ। ਆ ਬਾਹਰ ਦਾ ਮਾਹੌਲ ਆ ਗਿਆ। ਆਟੋ ਤਾਂ ਇੰਨੇ ਜ਼ਿਆਦਾ ਨਾ ਇੱਥੇ ਕਿ ਪੁੱਛੋ ਹੀ ਨਾ। ਰਾਤ ਦੀ ਜਗਮਗ ਗਿਆ ਸ਼ਹਿਰ ਦੀ। ਦੇਖੋ ਬਾਈ, ਉੱਥੇ ਆਪਣੇ ਆਰਮੀ ਵਾਲੇ ਵੀ ਖੜੇ ਆ, ਸਰਦਾਰ ਭਾਈ ਜੀ। ਇਹ ਵੀ ਫਰੂਟ ਲੈ ਰਹੇ ਆ ਲੋਕਲ ਮਾਰਕੀਟ ਤੋਂ। ਆਈ ਲਵ ਗਿਆ। ਗਿਆ ਜਿੱਥੇ ਮਹਾਤਮਾ ਬੁੱਧ ਨੂੰ ਗਿਆਨ ਮਿਲਿਆ ਸੀ, ਉਹੀ ਗਿਆ ਹੈ।